ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਕਿਉਂਕਿ ਕੱਲ ਮੈਨੂੰ ਇੱਕ ਭੈਣ ਦਾ ਫੋਨ ਆਇਆ ਸੀ ਕਿ ਤੁਸੀਂ ਸੌਖੇ ਸੌਖੇ ਡਿਜ਼ਾਈਨ ਬਣਾਉਣੇ ਦੱਸੋ। ਤੇ ਮੈਂ ਅੱਜ ਤੋਂ ਹੁਣ ਥੋੜੇ ਜਿੰਨੇ ਇੱਕ ਹਫ਼ਤਾ ਕੁ ਆਪਾਂ ਬਿਲਕੁਲ ਸੌਖੇ ਸੌਖੇ ਡਿਜ਼ਾਈਨ ਬਣਾਉਣੇ ਦੱਸਾਂਗੇ, ਜਿਵੇਂ ਦੋ ਸਲਾਈਆਂ ਦੇ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਜਾਂ ਤਿੰਨ ਸਲਾਈਆਂ ਦੇ ਡਿਜ਼ਾਈਨ, ਇਸ ਤਰ੍ਹਾਂ ਬਿਲਕੁਲ ਸੌਖੇ ਸੌਖੇ ਜਿਹੜੇ ਕਿ ਘੱਟ ਕੁੰਡਿਆਂ ਤੇ ਪੈ ਜਾਣ ਤੇ ਆਸਾਨੀ ਦੇ ਨਾਲ। ਜਿਹੜੀਆਂ ਭੈਣਾਂ ਨੂੰ ਸੌਖੇ ਡਿਜ਼ਾਈਨ ਚੰਗੇ ਲੱਗਦੇ ਨੇ, ਉਲਟੀ ਸਾਈਡ ਪਲੇਨ ਵਾਲੇ ਡਿਜ਼ਾਈਨ ਚੰਗੇ ਲੱਗਦੇ ਨੇ, ਆਪਾਂ ਉਹਨਾਂ ਦੀ ਵੀ ਡਿਮਾਂਡ ਜ਼ਰੂਰ ਪੂਰੀ ਕਰਾਂਗੇ। ਤੇ ਅੱਜ ਆਪਾਂ ਜਿਹੜਾ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਬਣਾਵਾਂਗੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਛੇ ਛੇ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਦੋ ਕੁੰਡੇ ਆਪਾਂ ਵੱਧ ਪਾ ਲੈਣੇ ਆ, ਡਿਜ਼ਾਈਨ ਜਿਹੜਾ ਸਾਡਾ ਬਿਲਕੁਲ ਪੂਰਾ ਆ ਜਾਏਗਾ। ਤੇ ਡਿਜ਼ਾਈਨ ਸਿਰਫ ਚਾਰ ਸਲਾਈਆਂ ਦਾ ਹੈ ਤੇ ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਇਹਦੇ ਵਿੱਚੋਂ ਵੀ ਦੋ ਸਲਾਈਆਂ ਜਿਹੜੀਆਂ ਉਲਟੀਆਂ ਸਿੱਧੀਆਂ ਹੀ ਬਣਨੀਆਂ ਤੇ ਦੋ ਸਲਾਈਆਂ ਦੇ ਵਿੱਚ ਡਿਜ਼ਾਈਨ ਬਣਨਾ ਹੈ। ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਆ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਡਿਜ਼ਾਈਨ ਫੇਰ ਹੀ ਸਮਝ ਆਏਗਾ। ਡਿਜ਼ਾਈਨ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਡਿਜ਼ਾਈਨ ਦੇ ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਬਣੇਗਾ ਤੇ ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਜੇ, ਲੇਡੀਜ਼ ਕੋਟੀ ਤੇ, ਜੈਂਟਸ ਕੋਟੀ ਤੇ, ਬੱਚਿਆਂ ਦੀ ਕੋਟੀ ਤੇ, ਕਿਤੇ ਵੀ ਇਹ ਡਿਜ਼ਾਈਨ ਜਿਹੜਾ ਬਣ ਜਾਏਗਾ ਤੇ ਕਿਸੇ ਵੀ ਕਲਰ ਤੇ ਬਣ ਜਾਏਗਾ। ਕਈ ਡਿਜ਼ਾਈਨ ਹੁੰਦੇ ਜਿਹੜੇ ਆਪਾਂ ਕਈਆਂ ਕਲਰ ਦੇ ਨਹੀਂ ਬਣਾ ਸਕਦੇ, ਇਹ ਵਾਲੇ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਤੇ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਹੈ। ਤੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਆਪਾਂ ਪੂਰੀ ਸਿੱਧੇ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਹੈ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਡਿਜ਼ਾਈਨ ਬਿਲਕੁਲ ਸੌਖਾ ਆ। ਪਹਿਲੀ ਸਿਲਾਈ ਪੂਰੀ ਸਿੱਧੇ ਕੁੰਡਿਆਂ ਨਾਲ ਬਣਨੀ ਹੈ। ਪੂਰੀ ਸਿਲਾਈ ਆਪਾਂ ਸਿੱਧੇ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਤੇ ਬਹੁਤ ਸਾਰੀਆਂ ਭੈਣਾਂ ਫੋਨ ਕਰਦੀਆਂ ਨੇ ਤੇ ਭੈਣਾਂ ਨੂੰ ਹਰ ਵਾਰੀ ਮੈਂ ਰਿਕੁਐਸਟ ਇਹੀ ਕਰਦੀ ਹਾਂ ਕਿ ਤੁਸੀਂ ਫੋਨ ਕਰਨ ਦੀ ਬਜਾਏ ਜੇਕਰ WhatsApp ਤੇ ਮੈਸੇਜ ਕਰੋ ਤੇ ਥੋੜਾ ਜਿਹਾ ਨਾ ਸੌਖਾ ਹੋ ਜਾਂਦਾ, ਕਿਉਂਕਿ ਇੰਨੀਆਂ ਫੋਨ ਕਾਲਸ ਉਠਾਉਣੀਆਂ ਜਿਹੜੀਆਂ ਉਹ ਔਖੀਆਂ ਨੇ। ਫੋਨ ਤੇ ਗੱਲ ਕਰਦਿਆਂ ਟਾਈਮ ਵੀ ਵੇਸਟ ਹੋ ਜਾਂਦਾ ਵਾ ਤੇ ਇੰਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ ਕਿ ਅਸੀਂ ਫੋਨ ਤੇ ਕਿਸੇ ਨਾਲ ਗੱਲ ਕਰੀਏ। ਤੁਸੀਂ WhatsApp ਤੇ ਆਪਣਾ ਮੈਸੇਜ ਜਿਹੜਾ ਵਾਇਸ ਮੈਸੇਜ ਛੱਡ ਦਿਆ ਕਰੋ ਤੇ ਉਸ ਤੋਂ ਬਾਅਦ ਤੁਹਾਡਾ ਰਿਪਲਾਈ ਜਿਹੜਾ ਉਹ ਜ਼ਰੂਰ ਆਏਗਾ। ਜਿਹੜਾ ਨੰਬਰ ਮੈਂ ਸਕਰੀਨ ਤੇ ਦਿੱਤਾ ਹੁੰਦਾ ਆ, ਉਹਦੇ ਤੇ WhatsApp ਵੀ ਚੱਲਦਾ ਹੈ। ਤੁਸੀਂ ਕੋਸ਼ਿਸ਼ ਕਰਿਆ ਕਰੋ WhatsApp ਤੇ ਆਪਣਾ ਵਾਇਸ ਮੈਸੇਜ ਛੱਡ ਦਿਆ ਕਰੋ। ਪਹਿਲੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲਈ ਆ, ਹੁਣ ਦੂਸਰੀ ਸਿਲਾਈ ਜਿਹੜੀ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾਉਣੀ ਆ, ਕਿਉਂਕਿ ਜੇਕਰ ਸਾਡੇ ਕੋਲ ਟਾਈਮ ਹੋਏਗਾ ਫਿਰ ਹੀ ਆਪਾਂ ਨਵੇਂ ਨਵੇਂ ਡਿਜ਼ਾਈਨ ਤਿਆਰ ਕਰਾਂਗੇ। ਦੂਸਰੀ ਸਿਲਾਈ ਜਿਹੜੀ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਬਹੁਤ ਹੀ ਸੌਖਾ ਸਿੰਪਲ ਡਿਜ਼ਾਈਨ ਆ, ਸਾਰੀਆਂ ਭੈਣਾਂ ਨੂੰ ਇਹ ਡਿਜ਼ਾਈਨ ਜਿਹੜਾ ਬਹੁਤ ਪਸੰਦ ਆਏਗਾ।
ਦੂਸਰੀ ਸਿਲਾਈ ਆਪਾਂ ਪੂਰੀ ਉਲਟੇ ਉਲਟੇ ਕੁੰਡਿਆਂ ਦੇ ਨਾਲ ਬਣਾ ਕੇ ਰੈਡੀ ਕਰ ਲੈਣੀ ਆ। ਤੇ ਪਲੀਜ਼ ਸਾਡੇ ਦੂਸਰੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ, ਉਸ ਚੈਨਲ ਤੇ ਸਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ। ਜੇਕਰ ਤੁਸੀਂ ਸਪੋਰਟ ਕਰੋਗੇ ਤੇ ਅਸੀਂ ਸਟਿਚਿੰਗ ਦੀਆਂ ਵੀਡੀਓ ਪਾਵਾਂਗੇ, ਨਵੀਂ ਨਵੀਂ ਕਟਿੰਗ ਦੀਆਂ ਵੀਡੀਓ ਪਾਵਾਂਗੇ ਤੇ ਲੌਂਗ ਵੀਡੀਓ ਵੀ ਉਹਦੇ ਤੇ ਅਪਲੋਡ ਜ਼ਰੂਰ ਕਰਾਂਗੇ, ਕਿਉਂਕਿ ਹੁਣ ਆਪਾਂ ਸਿਰਫ ਉਹਦੇ ਤੇ ਸ਼ਾਰਟਸ ਪਾ ਰਹੇ ਹਾਂ, ਲੌਂਗ ਵੀਡੀਓ ਬਹੁਤ ਘੱਟ ਪਾ ਰਹੇ ਹਾਂ। ਜੇਕਰ ਤੁਸੀਂ ਰਿਸਪੌਂਸ ਦਿਓਗੇ ਤੇ ਆਪਾਂ ਉਹਦੇ ਤੇ ਲੌਂਗ ਵੀਡੀਓ ਵੀ ਜ਼ਰੂਰ ਪਾਇਆ ਕਰਾਂਗੇ ਰੋਜ਼। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਜਿਹੜਾ ਆਪਾਂ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ। ਹੁਣ ਇੱਕ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣਨਾ। ਪਹਿਲਾਂ ਉਲਟਾ ਬੁਣ ਲਿਆ, ਧਾਗਾ ਪਿੱਛੇ ਕਰਕੇ ਫਿਰ ਸਿੱਧਾ ਬੁਣ ਲਿਆ, ਫਿਰ ਧਾਗਾ ਅੱਗੇ ਕਰਕੇ ਉਲਟਾ ਬੁਣ ਲਿਆ। ਇੱਕ ਹੀ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣ ਲੈਣਾ। ਇਸ ਤੋਂ ਬਾਅਦ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਉਲਟਾ ਬੁਣਦੇ ਹੋਏ ਧਾਗਾ ਬੈਕ ਸਾਈਡ ਤੇ ਕਰਕੇ ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਫਿਰ ਇਹੀ ਛੇ ਕੁੰਡੇ ਰਿਪੀਟ ਕਰਾਂਗੇ। ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਨੇ ਇਸ ਤਰ੍ਹਾਂ ਕਰਕੇ। ਪਹਿਲਾਂ ਇੱਕ ਵਾਰ ਸਿੱਧਾ ਬਣਾ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਫਿਰ ਇੱਧਰ ਵਾਲੀ ਸਾਈਡ ਧਾਗਾ ਕਰਕੇ ਇਹਨੂੰ ਆਪਾਂ ਉਲਟਾ ਬਣਾ ਲਿਆ। ਤਿੰਨ ਕੁੰਡੇ ਹੋ ਗਏ। ਦੋ ਕੁੰਡਿਆਂ ਤੋਂ ਫਿਰ ਆਪਾਂ ਇੱਕ ਕੁੰਡਾ ਕਰਤਾ, ਧਾਗਾ ਬੈਕ ਸਾਈਡ ਕਰਕੇ ਇੱਕ ਕੁੰਡਾ ਸੌਰੀ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣਨਾ। ਪਹਿਲਾਂ ਉਲਟਾ, ਫਿਰ ਸਿੱਧਾ, ਫਿਰ ਉਲਟਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਬੈਕ ਸਾਈਡ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਇੱਧਰ ਹੀ ਰੱਖਾਂਗੇ। ਇੱਕ ਕੁੰਡੇ ਤੋਂ ਇੱਥੇ ਆਪਾਂ ਦੋ ਕੁੰਡੇ ਬਣਾ ਲੈਣੇ ਆ, ਕਿਉਂਕਿ ਸਾਡੇ ਕੋਲ ਕੁੰਡੇ ਘੱਟ ਆ। ਇੱਥੇ ਆਪਾਂ ਸਿਰਫ ਇੱਕ ਕੁੰਡੇ ਤੋਂ ਦੋ ਕੁੰਡੇ ਬਣਾ ਲੈਣੇ। ਇੱਥੇ ਆਪਾਂ ਇੱਕ ਘਟਾਇਆ ਸੀ, ਇੱਕ ਪੂਰਾ ਕਰ ਲਿਆ। ਲਾਸਟ ਵਾਲਾ ਕੁੰਡਾ ਜਿਹੜਾ ਸਿੱਧਾ। ਇਸ ਤਰ੍ਹਾਂ ਵੀ ਆਪਾਂ ਆਪਣੇ ਡਿਜ਼ਾਈਨ ਨੂੰ, ਜਿਹੜੇ ਛੋਟੇ ਡਿਜ਼ਾਈਨ ਆ, ਉਹ ਆਪਾਂ ਕਿਸੇ ਜਗ੍ਹਾ ਤੇ ਅੱਧਾ ਡਿਜ਼ਾਈਨ ਵੀ ਬਣਾ ਸਕਦੇ ਹਾਂ, ਜ਼ਰੂਰੀ ਨਹੀਂ ਕਿ ਪੂਰਾ ਹੀ ਡਿਜ਼ਾਈਨ ਬਣਾਉਣਾ। ਹੁਣ ਆ ਗਿਆ ਚੌਥੀ ਸਿਲਾਈ ਤੇ ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਚੌਥੀ ਸਿਲਾਈ ਹੈ ਡਿਜ਼ਾਈਨ ਦੀ, ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਬਹੁਤ ਹੀ ਸੌਖਾ ਸਿੰਪਲ ਡਿਜ਼ਾਈਨ ਆ ਤੇ ਉਮੀਦ ਹੈ ਕਿ ਇਹੋ ਜਿਹੇ ਡਿਜ਼ਾਈਨ ਜਿਹੜੇ ਸਾਰੀਆਂ ਭੈਣਾਂ ਨੂੰ ਬਹੁਤ ਹੀ ਪਸੰਦ ਆਉਂਦੇ, ਕਿਉਂਕਿ ਉਲਟੀ ਸਾਈਡ ਇਹਦੇ ਵਿੱਚ ਪਲੇਨ ਆ।
ਤੇ ਕਈ ਭੈਣਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਜ਼ਿਆਦਾ ਔਖੇ ਡਿਜ਼ਾਈਨ ਜਿਹੜੇ ਬਣਾਉਣੇ ਮੁਸ਼ਕਲ ਲੱਗਦੇ ਨੇ ਤੇ ਉਹ ਫਿਰ ਕਹਿੰਦੀਆਂ ਕਿ ਸੌਖੇ ਸੌਖੇ ਡਿਜ਼ਾਈਨ ਬਣਾ ਕੇ ਦਿਖਾਓ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਸਿੱਧੇ ਪਾਸੇ ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਇੱਕ ਵਾਰ ਮੈਂ ਦੁਬਾਰਾ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾ ਦਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏ। ਇਹ ਪੰਜਵੀਂ ਸਿਲਾਈ ਮੈਂ ਪੂਰੀ ਕਰ ਲੈਣੀ ਆ, ਛੇਵੀਂ ਵੀ। ਹੁਣ ਪੰਜਵੀਂ ਸਿਲਾਈ ਆਪਾਂ ਸਿੱਧੀ ਬਣਾ ਲਈ ਹੈ ਤੇ ਛੇਵੀਂ ਸਿਲਾਈ ਉਲਟੀ ਬਣਾ ਲਈ ਆ। ਹੁਣ ਸੱਤਵੀਂ ਸਿਲਾਈ ਦੇ ਵਿੱਚ ਫੇਰ ਆਪਾਂ ਡਿਜ਼ਾਈਨ ਬਣਾਉਣਾ। ਵੇਖੋ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਜਿਵੇਂ ਆਪਾਂ ਤੀਸਰੀ ਸਿਲਾਈ ਵਿੱਚ ਬਣਾਇਆ ਸੀ। ਦੋ ਕੁੰਡਿਆਂ ਤੋਂ ਪਹਿਲਾਂ ਇੱਕ ਕੁੰਡਾ ਕਰਨਾ। ਸਟਾਰਟਿੰਗ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਫਿਰ ਇੱਕ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣਨਾ। ਪਹਿਲਾਂ ਉਲਟਾ, ਫਿਰ ਸਿੱਧਾ, ਫਿਰ ਉਲਟਾ। ਇੱਕੋ ਕੁੰਡੇ ਨੂੰ ਆਪਾਂ ਤਿੰਨ ਵਾਰ ਬੁਣ ਲੈਣਾ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਧਾਗਾ ਬੈਕ ਸਾਈਡ ਕਰਕੇ ਇੱਕ ਕੁੰਡਾ ਬਿਨਾਂ ਬੁਣੇ ਉਤਾਰਨਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ ਬੁਣਦੇ ਹੋਏ ਫਿਰ ਇੱਕ ਕੁੰਡਾ ਪਹਿਲਾਂ ਉਲਟਾ, ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਧਾਗਾ ਪਿੱਛੇ ਕਰ ਲੈਣਾ, ਫਿਰ ਸਿੱਧਾ ਬੁਣ ਲੈਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਫਿਰ ਉਲਟਾ ਬੁਣ ਲੈਣਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡੇ ਨੂੰ ਤਿੰਨ ਵਾਰ, ਇੱਕ ਵਾਰ, ਫਿਰ ਦੂਜੀ ਵਾਰ, ਫਿਰ ਤੀਜੀ ਵਾਰ। ਜਿਹੜੇ ਇੱਥੇ ਆਪਣੇ ਦੋ ਕੁੰਡੇ ਵਧੇ, ਉਹ ਇੱਕ ਇੱਧਰ ਘਟ ਜਾਂਦਾ ਤੇ ਇੱਕ ਇੱਧਰ ਘਟ ਜਾਂਦਾ। ਕੁੰਡੇ ਸਾਡੇ ਬਿਲਕੁਲ ਪੂਰੇ ਰਹਿੰਦੇ, ਇਹਦੇ ਵਿੱਚ ਕੋਈ ਵੀ ਕੁੰਡਾ ਵਾਧਾ ਘਟਦਾ ਨਹੀਂ ਹੈ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ ਤੇ ਲਾਸਟ ਤੇ ਇੱਥੇ ਆਪਾਂ ਸਿਰਫ ਇੱਕ ਕੁੰਡੇ ਤੋਂ ਦੋ ਕੁੰਡੇ ਬਣਾਉਣੇ। ਪਹਿਲਾਂ ਉਲਟਾ ਬਣਾ ਲਿਆ, ਫਿਰ ਉਸ ਤੋਂ ਬਾਅਦ ਸਿੱਧਾ ਬਣਾ ਲਿਆ, ਕਿਉਂਕਿ ਸਾਡੇ ਕੋਲ ਕੁੰਡੇ ਘੱਟ ਨੇ। ਇਹ ਬਣ ਗਈ ਸਾਡੀ ਸੱਤਵੀਂ ਸਿਲਾਈ। ਇਹ ਚਾਰ ਸਿਲਾਈਆਂ ਹੀ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਆ। ਹੁਣ ਅੱਠਵੀਂ ਸਿਲਾਈ ਆ, ਉਲਟੇ ਪਾਸਿਓਂ ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਬਹੁਤ ਹੀ ਸੌਖਾ ਸਿੰਪਲ ਡਿਜ਼ਾਈਨ ਆ। ਸਾਰਿਆਂ ਨੂੰ ਇਹ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗੇਗਾ ਤੇ ਸਾਰੀਆਂ ਭੈਣਾਂ ਆਰਾਮ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਲੈਣਗੀਆਂ। ਜਿਹੜੀਆਂ ਭੈਣਾਂ ਐਂਡ ਤੱਕ ਵੀਡੀਓ ਦੇਖਦੀਆਂ ਆ, ਡਿਜ਼ਾਈਨ ਉਹਨਾਂ ਨੂੰ ਹੀ ਸਮਝ ਆਉਂਦਾ ਹੈ। ਜੇ ਆਪਾਂ ਅੱਧ ਵਿੱਚ ਵੀਡੀਓ ਛੱਡ ਦਈਏ ਤੇ ਕੁਝ ਵੀ ਸਮਝ ਨਹੀਂ ਆਉਂਦਾ। ਇੱਕ ਵੀ ਸਿਲਾਈ ਆਪਾਂ ਮਿਸ ਕਰ ਦਈਏ ਤੇ ਡਿਜ਼ਾਈਨ ਜਿਹੜਾ ਸਾਡਾ ਗਲਤ ਹੋ ਜਾਂਦਾ ਹੈ। ਇਸ ਲਈ ਵੀਡੀਓ ਜਿਹੜੀ ਆ ਉਹਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਫਿਰ ਕਈ ਵਾਰੀ ਭੈਣਾਂ ਫੋਨ ਕਾਲ ਕਰਕੇ ਪੁੱਛਦੀਆਂ ਕਿ ਉਹ ਫਲਾਣਾ ਡਿਜ਼ਾਈਨ ਜਿਹੜਾ ਸਾਨੂੰ ਨਹੀਂ ਆ ਰਿਹਾ, ਤੇ ਜੇਕਰ ਤੁਸੀਂ ਪੂਰੀ ਵੀਡੀਓ ਦੇਖੋ ਤੇ ਡਿਜ਼ਾਈਨ ਤੁਹਾਨੂੰ ਸਮਝ ਆ ਜਾਏਗਾ। ਵੇਖੋ, ਇਹ ਇਸ ਤਰੀਕੇ ਦੇ ਨਾਲ ਡਿਜ਼ਾਈਨ ਬਣਨਾ ਹੈ ਤੇ ਜਦੋਂ ਅੱਗੇ ਤੋਂ ਅੱਗੇ ਆਪਾਂ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਬਣਦਾ ਜਾਣਾ ਹੈ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਗਿਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।